ਇੱਕ ਤੇ ਬੱਤੀ ਬੜੀ ਬੰਦ ਹੁੰਦੀ, ਵੇਲੇ ਕੁਵੇਲੇ ਤੇ ਬੱਤੀ ਆਉਂਦੀ ਆ। ਕੱਪੜੇ ਵੀ ਨਹੀਂ ਟਾਈਮ ਸਿਰ ਧੋਤੇ ਜਾਂਦੇ ਕਿਤੇ। ਉਧਰੋਂ ਪਤਾ ਨਹੀਂ ਸੁੱਖ ਹੋਣਾਂ ਨੇ ਰੋਟੀ ਵੀ ਖਾਧੀ ਕਿ ਨਹੀਂ, ਸਾਬੀ ਹੋਣਾਂ ਨੇ। ਉਹਨਾਂ ਨੂੰ ਰੋਟੀ ਵੀ ਨਹੀਂ ਅਜੇ ਮੈਂ ਪੁੱਛੀ। ਇੱਕ ਤੇ ਇੰਨੇ ਕੱਪੜੇ ਸਹਿਲ ਕਿਤੇ ਗੰਦੇ ਕਰ ਦਿੰਦਾ ਵਾ, ਉਹ ਵੀ ਮਲ ਮਲ ਕੇ ਧੋਣੇ ਪੈਂਦੇ ਆ। ਕੱਲ੍ਹ ਉਹ ਕਣਕ ਵੱਢਣੀ ਆ।
ਭਾਬੀ ਜੀ, ਕੱਪੜੇ ਧੋਣ ਡਏ ਜੇ? ਲਿਆਓ, ਮੈਂ ਕੱਢ ਦਿੰਨੀ ਆ।
ਨਹੀਂ ਨਹੀਂ, ਕੋਈ ਨਹੀਂ ਸੁੱਖ, ਤੈਨੂੰ ਆਖਿਆ ਤੂੰ ਨਹੀਂ ਕੰਮ ਕਰਨਾ, ਮੈਂ ਆਪੇ ਕੱਢ ਲੈਣੇ ਆ। ਤੇ ਬੱਤੀ ਦਾ ਕਰਕੇ ਹੀ ਬੰਦ ਹੋ ਗਈ ਤੇ
ਤੇ ਕੋਈ ਨਹੀਂ, ਫਿਰ ਕੀ ਭਾਬੀ ਜੀ, ਹੁਣ ਕਿੰਨੇ ਕੁ ਦਿਨ ਮੈਨੂੰ ਬਿਠਾ ਛੱਡਣਾ ਜੇ?
ਨਹੀਂ, ਮੈਂ ਤੈਨੂੰ ਆਖਿਆ ਨਾ, ਮਹੀਨਾ ਸਵਾ ਮਹੀਨਾ ਤੇ ਬਿਲਕੁਲ ਨਹੀਂ ਆ ਤੇਰੇ ਕੋਲ ਕੰਮ ਕਰਾਉਣਾ।
ਤੇ ਭਾਬੀ ਜੀ, ਮੇਰਾ ਇਰਾਦਾ ਵਾ ਵੀ ਮੈਂ ਨਾਨਕਿਆਂ ਤੋਂ ਹੋ ਆਵਾਂ।
ਹਾਂ, ਹੋ ਆ ਸੁੱਖ, ਇਹ ਵੀ ਕੋਈ ਪੁੱਛਣ ਵਾਲੀ ਗੱਲ ਵਾ? ਨਾਨੀ ਤੇਰੀ ਵਿਚਾਰੀ ਉਡੀਕਦੀ ਹੋਣੀ ਆ, ਜਾ ਆ ਤੂੰ।
ਮੈਂ ਨਾ ਮਾਮੀ ਜੀ ਨੂੰ ਫੋਨ ਕਰ ਦਿੰਨੀ ਆ ਫਿਰ, ਤੇ ਹੋ ਆਉਂਦੇ ਆ ਫਿਰ ਆਪਾਂ।
ਜਾ ਆ, ਪਰ ਰਾਤ ਨਾ ਰਵੀਂ ਸੁੱਖ, ਮੇਰੇ ਜੀ ਨਹੀਂ ਮੁੜ ਕੇ ਲੱਗਣਾ।
ਚਲੋ ਕੋਈ ਨਹੀਂ, ਨਹੀਂ ਰਾਤ ਰਹਿੰਦੇ, ਫਿਰ ਆਪਾਂ ਦਿਨੇ ਦਿਨੇ ਹੋ ਆਉਂਦੇ ਆ।
ਇਰਾਦਾ ਸੀ ਵੀ ਕੱਲ ਨੂੰ ਕਣਕ ਵੱਢ ਲਈਏ ਤੇ ਦਿਨੇ ਦਿਨੇ ਹੋ ਆਓ।
ਹਾਂਜੀ, ਮੈਂ ਸਾਬੀ ਨਾਲ ਵੀ ਗੱਲ ਕੀਤੀ ਨਾ, ਤੇ ਉਹ ਵੀ ਫਿਰ ਕਹਿਣ ਡੇ ਕਿ ਕੱਲ ਨੂੰ ਲੱਗ ਜਾਣੀ ਆ ਕੰਬਾਈਨ, ਤੇ ਮੁੜ ਕੇ ਵਾਢੀਆਂ ਤੇ ਕਦੀ ਤੂੜੀ ਬਣਾ, ਕਣਕ ਸਾਂਭ, ਮੰਡੀ 'ਚ ਟਾਈਮ ਲੱਗ ਜਾਣਾ ਵਾ।
ਫਿਰ ਮੰਡੀ ਵੀ ਸਿਆਣੇ ਹੱਥੀਂ ਜਾਣਾ ਪੈਣਾ, ਸਿਆਲ ਵਿਚਾਰਾ ਕੱਲਾ ਕੀ ਕਰੂਗਾ?
ਹਾਂਜੀ, ਤੇ ਫਿਰ 15-20 ਦਿਨ ਕਿੱਥੇ ਲੰਘੇ, ਜਾਇਆ ਨਹੀਂ ਜਾਣਾ।
ਕੋਈ ਨਹੀਂ, ਮੁੜ ਕੇ ਤੂੰ ਰਹਿ ਆਵੀਂ ਜੇ ਰਹਿਣਾ ਹੋਊਗਾ। ਤੇ ਹੁਣ ਕੰਮਾਂ ਦੇ ਦਿਨ ਵਾ, ਤੂੰ ਹੁਣ ਆ ਜੀਂ, ਨਾਲੇ ਊਂ ਵੀ ਹਜੇ ਸਾਡਾ ਦਿਲ ਨਹੀਂ ਆ ਲੱਗਣਾ।
ਨਹੀਂ, ਕੋਈ ਨਹੀਂ ਭਾਬੀ ਜੀ, ਮੈਂ ਆ ਜਾਊਂਗੀ। ਤੇ ਫਿਰ ਆਪਾਂ ਹੋ ਆਉਂਦੇ, ਮੈਂ ਕਰਦਾਂ ਫਿਰ ਮਾਮੀ ਜੀ ਨੂੰ ਫੋਨ?
ਹਾਂ, ਕਰ ਲਾ ਫੋਨ ਤੂੰ। ਹਾਂਜੀ। ਤੇ ਮਤਲਬ ਆ ਜਾਇਓ।
ਨਹੀਂ ਨਹੀਂ, ਆ ਜਾਣਾ, ਕੋਈ ਗੱਲ ਨਹੀਂ, ਆ ਜਾਵਾਂਗੇ, ਮੈਨੂੰ ਪਤਾ ਵਾ ਫਿਰ ਸਵੇਰੇ ਉੱਧਰ ਵਾਢੀ ਵੀ ਪੈਣੀ ਆ।
ਹਾਂ।
ਹਾਂਜੀ, ਤੇ ਕੋਈ ਤੁਹਾਨੂੰ ਚੀਜ਼ ਚਾਹੀਦੀ ਤੇ ਦੱਸ ਦਿਓ, ਬਾਜ਼ਾਰ ਤੋਂ ਲਈ ਆਵਾਂਗੇ।
ਨਹੀਂ, ਕੋਈ ਚੀਜ਼ ਦੀ ਲੋੜ ਨਹੀਂ, ਤੂੰ ਸਗੋਂ ਮੈਂ ਤੈਨੂੰ ਪੈਸੇ ਦਿੰਨੀ ਆ, ਲੈ ਜੀਂ ਤੇ ਸ਼ਾਪਿੰਗ ਕਰ ਆਇਓ ਥੋੜੀ ਬਹੁਤੀ।
ਭਾਬੀ ਜੀ, ਕੱਪੜੇ ਤੇ ਸਾਰੇ ਸਾਰੇ ਬਣੇ ਹੀ ਆ, ਬਾਕੀ ਜੇ ਕੋਈ ਚੀਜ਼ ਦੀ ਲੋੜ ਹੋਊਗੀ ਤਾਂ ਕੋਈ ਨਹੀਂ, ਵੇਖ ਲਾਂਗੇ।
ਲੈ ਲੂ ਲਈਂ। ਹਾਂ, ਕੋਈ ਨਹੀਂ, ਮੈਂ ਪੈਸੇ ਫੜਾ ਦੂੰ ਤੈਨੂੰ, ਤੂੰ ਲੈ ਆਵੀਂ ਜੋ ਚਾਹੀਦਾ ਹੋਊਗਾ।
ਕੋਈ ਨਹੀਂ।
ਹਾਂ।
ਮੈਂ ਤੇ ਆਖਣ ਡਈ ਲਿਆਓ
ਨਵਾਂ ਸਵਾਂ ਤੇਰਾ ਵਿਆਹ ਹੋਇਆ, ਚੱਲ ਕੋਈ ਚੀਜ਼ ਬੰਦੇ ਨੂੰ ਜੀ ਕਰਦਾ ਹੀ ਆ ਲੈਣ ਨੂੰ, ਤੇ ਲੈ ਆਵੀਂ।
ਠੀਕ ਹੈ, ਮੈਂ ਤੇ ਆਖਣ ਡਈ ਲਿਆਓ ਭਾਬੀ ਜੀ, ਮੈਂ ਕੱਢ ਦਿੰਨੀ ਆ।
ਕੱਪੜੇ ਤਾਂ ਨਹੀਂ ਮੈਂ ਤੈਨੂੰ ਧੋਣ ਡਾਉਂਦੀ ਵੀ ਤੇਰੇ ਤੇ ਚੂੜੇ ਦਾ ਵੀ ਰੰਗ ਖਰਾਬ ਹੋ ਜਾਣਾ ਸੁੱਖ।
ਠੀਕ ਹੈ ਭਾਬੀ, ਚਲੋ ਕੋਈ ਨਹੀਂ, ਫਿਰ ਮੈਂ ਰਸੋਈ ਦਾ ਕਰ ਲੂੰਗੀ ਆਣ ਕੇ। ਫਿਰ ਮੈਂ ਫੋਨ ਕਰਦਾ ਮਾਮੀ ਹੁਣਾਂ ਨੂੰ।
ਹਾਂ, ਕੋਈ ਨਹੀਂ, ਫੋਨ ਕਰ ਲਾ ਤੂੰ।
ਮੈਂ ਤੇ ਆਖਣ ਡਈ ਚੱਲ ਮੈਂ ਇੱਧਰ ਹੰਗਾਲ ਦੇਣੇ, ਪਰ
ਨਹੀਂ ਨਹੀਂ, ਕੋਈ ਗੱਲ ਨਹੀਂ, ਝੱਟ ਹੰਗਾਲੇ ਜਾਣੇ ਆ, ਤੂੰ ਨਾ ਏਦਾਂ ਫਿਕਰ ਕਰ।
ਠੀਕ, ਤੁਹਾਨੂੰ ਮੈਂ ਚਾਹ ਬਣਾ ਕੇ ਦੇ ਜਾਂਦੀ ਆ ਫਿਰ, ਨਾਲੇ ਆਪਾਂ ਵੀ ਪੀ ਲੈਨੇ ਘੁੱਟ ਘੁੱਟ।
ਚੱਲ ਵੇਖ ਲਾ ਓਦਾਂ ਸੁੱਖ, ਤੇਰੀ ਮਰਜ਼ੀ ਆ।
ਹਾਂਜੀ।
ਲੇਟ ਨਾ ਹੋ ਜਿਓ, ਮੈਂ ਕਿਹਾ ਫਿਰ ਮੁੜਨਾ ਵੀ ਆ, ਤੁਸੀਂ ਵਾਪਸ ਵੀ ਆਉਣਾ।
ਚਲੋ ਫਿਰ ਰਹਿਣ ਦਿੰਦੇ, ਉੱਥੇ ਜਾ ਕੇ
ਮੈਂ ਬਣਾ ਦਿੰਨੀ ਚਾਹ, ਫਿਰ ਮੈਂ ਬਾਅਦ ਚ ਹੰਗਾਲੂੰ ਕੱਪੜੇ, ਤੂੰ ਤਿਆਰ ਹੋ।
ਚਲੋ ਠੀਕ ਹੈ, ਏਦਾਂ ਕਰ ਲਓ।
ਥੋੜਾ ਬਹੁਤਾ ਸ਼ਾਪਿੰਗ ਕਰ ਲਈ ਉੱਥੇ, ਫਿਰ ਟਾਈਮ ਉਹ ਵੀ ਲੱਗਣਾ।
ਹਾਂਜੀ, ਉਹ ਤੇ ਹੈ।
ਹਾਂ, ਮੈਂ ਬਣਾ ਲੈਨੀ ਚਾਹ ਦੀ ਕਿਹੜੀ ਗੱਲ।
ਸਾਬੀ ਵੀ ਨਾ ਚਾਹ ਪੀਂਦਾ ਹੁੰਦਾ ਰੋਟੀ ਤੋਂ ਮਗਰੋਂ, ਚਾਹ ਬਣਾ ਹੀ ਦਿੰਨੀ ਆ ਤੇ ਸੁੱਖ ਹੋ ਜੂ ਤਿਆਰ ਤੇ ਟਾਈਮ ਨਾਲ ਆਉਣ ਵਾਲੇ ਤੇ ਬਣਨਗੇ। ਮੈਂ ਹੁਣ ਚਾਹ ਧਰ ਲਾਂ ਕੱਪ।
ਹਾਂਜੀ ਮਾਮੀ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ, ਠੀਕ ਠਾਕ। ਨਾਨੀ ਜੀ, ਮਾਮਾ, ਨਿੱਕਾ ਜਿਹਾ ਠੀਕ ਠਾਕ ਜੀ? ਹਾਂਜੀ ਮਾਮੀ ਜੀ, ਉਹ ਨਾ ਮੈਂ ਕਿਹਾ, ਹਾਂਜੀ ਹਾਂਜੀ, ਅੱਜ ਹੀ ਆਉਣ ਲੱਗੇ ਸੀ। ਹਾਂਜੀ, ਠੀਕ ਹੈ ਮਾਮੀ ਜੀ, ਕੋਈ ਨਹੀਂ। ਹਾਂਜੀ, ਬਸ ਤਿਆਰ ਹੋਣ ਲੱਗੇ। ਨਹੀਂ, ਕੋਈ ਨਹੀਂ, ਹੁਣੇ ਆ ਜਾਣੇ, ਨਹੀਂ ਲੇਟ ਕਾਹਤੋਂ ਕਰਨਾ ਵਾ। ਹਾਂਜੀ, ਨਹੀਂ ਜੀ ਲੱਗ ਗਿਆ ਮਾਮੀ ਜੀ। ਹਾਂਜੀ, ਨਹੀਂ ਖੁਸ਼ ਆ। ਹਾਂਜੀ, ਚਲੋ ਠੀਕ ਹੈ ਮਾਮੀ ਜੀ, ਕੋਈ ਨਹੀਂ, ਇੱਥੇ ਫਿਰ ਬਹਿ ਕੇ ਗੱਲਾਂ ਬਾਤਾਂ ਕਰਦੇ ਆ। ਆ ਹੀ ਜਾਣਾ ਹੁਣ ਤੁਹਾਡੇ ਕੋਲ ਮੈਂ। ਹਾਂਜੀ, ਭਾਬੀ ਜੀ ਹੁਣੀ ਵੀ ਠੀਕ ਠਾਕ, ਸਭ ਵਧੀਆ ਜੀ। ਹਾਂਜੀ, ਠੀਕ ਹੈ ਮਾਮੀ, ਓਕੇ। ਮਾਮੀ ਜੀ ਨੂੰ ਵੀ ਚਾਅ ਹੀ ਚੜ੍ਹ ਗਿਆ ਉਸੇ ਟਾਈਮ, ਕਹਿੰਦੇ ਛੇਤੀ ਛੇਤੀ ਆ ਜਾ, ਬਹਿ ਕੇ ਗੱਲਾਂ ਬਾਤਾਂ ਮਾਰਦੇ ਆ। ਚਲ ਮੈਂ ਕੱਪੜੇ ਕੱਢਾਂ, ਫਿਰ ਮੈਂ ਪ੍ਰੈਸ ਮਾਰਾਂ। ਚਾਰਜ ਲਾ ਹੀ ਦਵਾਂ, ਚਾਰਜ ਬਥੇਰੇ ਹੋ ਗਏ ਹੁਣ।
ਪੁੱਤ, ਮੇਰੇ ਕੱਪੜੇ ਨਾ ਲਪੇਟ ਦੀਂ ਤੇ ਨਾ ਆਪਣੇ ਹੀ ਲਪੇਟ ਲਈਂ ਇੱਧਰ ਨੂੰ ਹੋ ਕੇ।
ਚੰਗਾ ਫਿਰ ਗੁਰਮੀਤ, ਮੈਂ ਚੱਲਿਆ ਸ਼ਹਿਰ ਫਿਰ।
ਜਾਓ ਚੱਲੇ ਜੇ ਤੇ।
ਚਲ, ਕੋਈ ਲਿਆਉਣਾ ਤੇ ਨਹੀਂ ਆ ਸਮਾਨ ਕੋਈ ਸ਼ਹਿਰੋਂ?
ਨਹੀਂ, ਲਿਆਉਣਾ ਤੇ ਕੁਛ ਵੀ ਨਹੀਂਗਾ।
ਹਾਂ।
ਉਹ ਸੱਚ, ਲੈ, ਲਿਆਉਣਾ ਕਿਉਂ ਨਹੀਂਗਾ?
ਹਾਂ।
ਕੁੜੀ ਆਉਣ ਡਈ ਅੱਜ ਤੇ ਕੋਈ ਮਿੱਠਾ ਮੁੱਠਾ ਤੇ ਫੜ ਲਿਆਇਓ ਜੇ ਠੰਡਾ। ਹੈਗਾ ਤੇ ਹੈ ਘਰ ਪਿਆ, ਪਰ ਉਹ ਪਹਿਲਾਂ ਦਾ ਖੋਲ੍ਹਿਆ ਵਾ ਮੁੰਡੇ ਨੇ, ਤੇ ਤੁਹਾਨੂੰ ਪਤਾ ਉਹ ਖੁੱਲ੍ਹਾ ਖਰਾਬ ਜਿਹਾ ਹੋ ਜਾਂਦਾ, ਉਹ ਬੱਚਿਆਂ ਦੇ ਪੀਣ ਨੂੰ ਹੀ ਠੀਕ ਆ।
ਪ੍ਰਾਹੁਣਾ ਵੀ ਆਉਂਦਾ ਨਾਲ?
ਹਾਏ ਹਾਏ, ਪ੍ਰਾਹੁਣੇ ਨੇ ਵੀ ਤੇ ਆਉਣਾ ਹੀ ਆ। ਹੱਦ ਕਰਦੇ ਜੇ ਤੁਸੀਂ ਵੀ। ਹੁਣ 4 ਦਿਨ ਤੇ ਉਹਦੇ ਵਿਆਹ ਨੂੰ ਹੋਏ ਆ ਤੇ ਅਜੇ ਉਹਨੇ ਬੱਸਾਂ ਤੇ ਤੋਰ ਦੇਣੀ ਸੀ, ਪਹਿਲਾਂ ਫੇਰਾ ਪਾਉਣ ਤੇ ਆਉਣ ਡਏ ਨੇ।
ਅੱਛਾ।
ਆਹੋ।
ਤੇਰੀ ਮੰਮੀ ਨੂੰ ਦੱਸਿਆ? ਮੰਮੀ ਤੇ ਘਰੇ ਹੈ ਨੀ ਗੀ।
ਨਾ, ਮੈਂ ਨਹੀਂ ਦੱਸਿਆ, ਮੇਰੇ ਤੋਂ ਨਹੀਂ ਨਾ ਹੋ ਪਾਈ ਕੁੜੀ ਵਿਚਾਰੀ ਨੂੰ। ਜੇ ਮੈਂ ਦੱਸ ਦਿੰਦੀ ਨਾਨੀ ਤੇਰੀ ਘਰ ਹੈ ਨਹੀਂ, ਉਹਨੇ ਆਖਣਾ ਸੀ ਮਾਮੀ ਜੀ ਮੈਂ ਬਾਅਦ ਚ ਆ ਜਾਊਂ, ਤੇ ਮੈਨੂੰ ਨਹੀਂ ਚੰਗਾ ਲੱਗਾ। ਨਵੇਂ ਸਮੇਂ ਰਿਸ਼ਤੇਦਾਰ ਆ, ਉਹਨੇ ਤੇ ਆਪਣੀ ਮਾਰ ਦੇਣੀ ਸੀ ਕੁੜੀ ਨੇ। ਅਗਲੇ ਆਖਣਗੇ ਖਰੇ ਕਿਉਂ ਤਿਆਰ ਹੋ ਕੇ ਤੇ ਤਿਆਰੀ ਇਹਨਾਂ ਨੇ ਹਟਾ
ਅੱਗੇ ਹੁਣੇ ਤੇ ਖਰਚਾ ਕੀਤਾ, ਹੁਣ ਕੁੜੀ ਆਉਂਦੀ ਫੇਰ ਉਹਨੂੰ ਫੇਰਾ ਪਾਉਣ ਦਾ ਕੋਈ ਨਾ ਕੋਈ ਦੇਣਾ ਪੈਣਾ ਘਰੇ ਆਉਂਦੀ।
ਤੇ ਦੇਣਾ ਹੀ ਪੈਣਾ, ਤੁਸੀਂ ਆਪ ਸਿਆਣੇ ਜੇ, ਧੀਆਂ ਭੈਣਾਂ ਨੂੰ ਦੇ ਕੇ ਹੀ ਤੋਰਿਆ ਜਾਂਦਾ ਵਾ।
ਦੇਣਾ ਤੇ ਪੈਣਾ ਹੀ ਆ। ਖਰਚਾ ਕੀਤਾ, ਹੁਣ ਖਰਚਾ ਪਹਿਲਾਂ ਕੀਤਾ ਉਹ ਵੀ ਖਰਾਬ ਕਰ ਲੋ, ਜੇ ਹੁਣ ਨਾ ਨਿਆਣੀ ਦੇ ਹੱਥ ਤੇ ਕੁਛ ਧਰੋ। ਨਾਲੇ ਉਹਦੇ ਦਿਲ ਤੇ ਕੀ ਆਊ? ਮਾਂ ਪਿਓ ਤੇ ਅੱਗੇ ਨਹੀਂ ਕੋਈ ਚਾਹੁੰਦਾ ਉਹਨੂੰ ਚੱਜ ਦੇ ਨਾਲ।
ਨਾਨੀ ਘਰੇ ਹੁੰਦੀ ਚੱਲ ਵੱਖਰੀ ਗੱਲ ਸੀ, ਮੈਂ ਤਾਂ ਕਹਿਣ ਡਿਆ ਵਾਂ।
ਹਾਏ ਹਾਏ, ਨਾਨੀ ਘਰ ਹੁੰਦੀ ਤੇ ਅਸੀਂ ਕੁਛ ਨਹੀਂ ਲੱਗਦੇ ਉਹਦੇ? ਅਸੀਂ ਕੁਛ ਨਹੀਂ ਕਰ ਸਕਦੇ? ਆਪਣੇ ਹੱਥੀਂ ਅੱਗੇ ਸਭ ਕੁਛ ਕੀਤਾ।
ਅਸੀਂ ਵੀ ਲੱਗਦੇ ਆਂ।
ਆਹੋ, ਤੇ ਫੇਰ?
ਚੱਲ ਕੋਈ ਗੱਲ ਨਹੀਂ, ਫਿਰ ਆ ਜਾਊਗੀ, ਮੈਂ ਜਾਣਾ ਵਾ, ਫਿਰ ਮੈਂ ਸ਼ਹਿਰੋਂ ਲੈ ਆਵਾਂ ਕੋਈ ਨਾ ਕੋਈ।
ਤੁਸੀਂ ਸਮਾਨ ਲੈ ਆਓ ਤੇ ਕੋਈ ਨਹੀਂ, ਇੱਥੇ ਉਹ ਘੜੀ ਬਹਿਣ ਖਲੋਣਗੇ ਤੇ ਮੈਂ ਮੁੜ ਕੇ ਮੰਮੀ ਨੇ ਆ ਹੀ ਜਾਣਾ ਸ਼ਾਮਾਂ ਨੂੰ, ਮੈਂ ਜਾ ਕੇ ਬਾਅਦ ਚ ਲੈ ਆਉਂਗੀ।
ਚੱਲ।
ਆਹੋ, ਦੇ ਕੇ ਤੋਰੂੰਗੀ ਮੈਂ ਸਾਰਾ ਕੁਛ ਹੀ। ਕੁਛ ਪਹਿਲੀ ਗੱਲ ਘਰੇ ਹੀ ਹੋਣਾ ਸਭ ਕੁਛ, ਮੈਂ ਵੇਹਨੀ ਆ, ਵੇਖ ਵਿਚਾਰ ਲਊਂਗੀ ਮੈਂ।
ਨਹੀਂ ਤੇ ਕੀ ਪੈਸੇ ਦੇਣੇ ਆ ਕਿ ਸੂਟ ਸਾਟ ਦੇਣਾ ਕੋਈ?
ਸੂਟ ਤੇ ਸੋਹਣਾ ਵਿਆਹ ਦਾ ਹੀ ਹੈਗਾ ਘਰੇ। ਤੇ ਪ੍ਰਾਹੁਣੇ ਦੇ ਰੈਡੀਮੇਡ ਕੱਪੜੇ ਦੇਣ ਦਾ ਮੇਰਾ ਇਰਾਦਾ ਸੀ ਤੇ ਹੁਣ ਉਹਨੂੰ ਪੈਸੇ ਲਾ ਦਾਂਗੀ।
ਆਹੋ, ਏਡੀ ਛੇਤੀ ਕਿੱਥੋਂ ਬਣਨੇ ਆ?
ਆਹੋ, ਕੋਈ ਨਹੀਂ, ਮੈਂ ਪੈਸੇ ਲਾ ਦਾਂਗੀ, ਕੰਮ ਆ ਜਾਣਗੇ। ਵਿਆਹ ਚ ਅੱਗੇ ਇੰਨੇ ਜੋੜੇ ਦਿੱਤੇ, ਉਹਨਾਂ ਕਰਨੇ ਵੀ ਕੀ ਇੰਨੇ?
ਆਹੋ, ਇੰਨੇ ਜੋੜੇ ਕਰਨੇ ਵੀ।
ਆਹੋ, ਤੇ ਕੁੜੀ ਨੂੰ ਪੈਸੇ ਦਿੰਦਿਆਂ ਚੰਗੇ ਨਹੀਂ ਲੱਗੀਦਾ।
ਚੱਲ ਫਿਰ ਲੈ ਆਉਣਾ ਮੈਂ, ਮਿੱਠਾ ਮੁੱਠਾ ਲੈ ਆਉਣਾ ਫਿਰ ਮੈਂ ਜਾ ਕੇ।
ਆਹੋ, ਖਾਣ ਪੀਣ ਦਾ ਸੋਹਣਾ ਸਮਾਨ ਲੈ ਕੇ ਆਇਓ ਜੇ।
ਚੰਗਾ ਚੰਗਾ, ਕੋਈ ਗੱਲ।
ਆਹੋ, ਕੋਈ ਹੋਰ ਨਾ ਕੰਜੂਸੀ ਕਰ ਲਿਓ ਜੇ। ਨੇਲ ਪੈਂਟ ਵੀ ਮੇਰੀ ਵਿੱਚੇ ਹੀ ਛਡਾਤੀ ਆ। ਪੁੱਤ, ਤੂੰ ਕਿੱਦਾਂ ਬੈਠਾ ਵਾ? ਕੁਝ ਖਾਣਾ ਪੀਣਾ ਨਹੀਂ ਗਾ ਮੇਰੇ ਪੁੱਤ ਨੇ?
ਉਹ ਮੈਂ ਕੰਬਾਈਨ ਵਾਲੇ ਨਾਲ ਕਰ ਲਈ ਆ ਸਹਿਲ ਗੱਲ।
ਠੀਕ ਆ।
ਤੇ ਆ ਜਾਣਾ ਉਹਨੇ ਮੇਰੇ ਹਿਸਾਬ ਨਾਲ ਕੱਲ ਨੂੰ ਕਰ ਦੇਣੀ ਆ, ਲਾ ਦੇਣੀ ਆ। 2 ਕੁ ਵਜੇ ਤੋਂ ਬਾਅਦ ਚ ਕਹਿੰਦਾ ਸੀਗਾ।
ਠੀਕ ਆ, ਆ ਜਾਓ, ਬਹਿ ਜਾਓ।
ਤੇ ਬਾਅਦ ਚ ਹਵਾ ਪੈਂਦੀ ਆ ਨਾ ਨਾੜ ਨੂੰ ਤੇ ਤੂੜੀ ਬਣਵਾ ਲਈ।
ਟਰੈਕਟਰ ਫਿਰ ਮੈਂ ਹੀ ਚਲਾਉਣਾ ਵਾ।
ਉਹ ਭਰਾ, ਮੈਂ ਚਲਵਾ ਲੂੰਗਾ, ਕਿਹੜੀ ਗੱਲ ਆ?
ਨਹੀਂ, ਮੈਂ ਚਲਾਉਂਗਾ, ਤੁਹਾਡਾ ਨਵਾਂ ਨਵਾਂ ਵਿਆਹ ਆ, ਕਿੱਥੇ ਤੁਸੀਂ ਘੱਟੇ 'ਚ ਫਿਰਦੇ ਰਹਿਣਾ।
ਤੇ ਬਾਅਦ ਚ ਨਹੀਂ ਫਿਰਨਾ, ਹੁਣ ਨਾ
ਕੋਈ ਨਹੀਂ, ਮੈਂ ਚਲਾ ਲੂੰਗਾ।
ਚੱਲ ਵੇਖ ਲਾ, ਤੇਰੀ ਮਰਜ਼ੀ, ਤੂੰ ਤੇ ਕੰਮ ਹੀ ਨਹੀਂ ਕਰਨ ਦੇਣ ਡਿਆ।
ਕੋਈ ਨਹੀਂ, ਮੈਂ ਚਲਾਉਂਗਾ।
ਚੱਲ ਕੰਬਾਈਨ ਫਿਰ ਆ ਜਾਣੀ 2 ਵਜੇ ਨਾਲ।
ਠੀਕ।
ਜਾਈਂ ਨਾ ਫਿਰ ਹੋਰ ਕਿਸੇ ਪਾਸੇ।
ਠੀਕ ਠੀਕ।
ਹਾਂ।
ਨਾਲੇ ਤੂੜੀ ਬਣ ਜੂ ਟਾਈਮ ਸਿਰ, ਮੁੜ ਕੇ ਵੇਹਲ ਨਹੀਂ ਲੱਗਣਾ।
ਹਾਂ, ਤੇ ਹੁਣ ਮੈਂ ਕਾਦੀਆਂ ਤੋਂ ਹੋਵਾਂ, ਉਹ ਜਾਣਾ ਉਧਰ ਆੜ੍ਹਤੀਏ ਵੱਲ, ਉਹਨਾਂ ਨਾਲ ਵੀ ਕਰਾਂ ਗੱਲ।
ਚਲੋ ਤੁਸੀਂ ਹੋ ਆਓ ਤੇ ਫਿਰ ਮੈਂ
ਪਹਿਲਾਂ ਵੀ ਥੋੜਾ ਜਿਹਾ ਹਿਸਾਬ ਕਿਤਾਬ ਆ ਉਹਦੇ ਨਾਲ, ਉਹ ਵੀ ਕਲੀਅਰ ਹੋ ਜਾਊਗਾ ਨਾਲੇ।
ਹਾਂਜੀ, ਚਲੋ ਮੈਂ ਨਹਾ ਲਾਂ ਫਿਰ।
ਚੱਲ ਵੇਖ ਲੈ, ਨਹਾ ਲਾ ਫਿਰ, ਛੇਤੀ ਕਰ।
ਹਾਂਜੀ।
ਮੋਟਰਸਾਈਕਲ ਤੇ ਨਹੀਂ ਕਿਤੇ ਜਾਣਾ?
ਸਾਬੀ, ਕਾਦੀਆਂ ਨੂੰ ਚੱਲਿਆ ਵਾਂ?
ਆਹੋ ਭਾਬੀ, ਮੈਂ ਉਧਰ ਆੜ੍ਹਤੀਏ ਵੱਲੋਂ ਹੋ ਕੇ ਆਵਾਂ।
ਚੱਲ ਹੋ ਤੇ ਆ, ਤੇ ਉਹ ਸੁੱਖ ਵੀ ਆਂਦੀ ਮੈਂ ਜਾਣਾ ਵਾ।
ਕਿੱਥੇ ਜਾਣਾ ਵਾ?
ਨਾਨਕੇ ਜਰੀ ਕੁ ਜਾਂਦੀ ਹੋ ਆਵਾਂ।
ਚੱਲ ਕੋਈ ਗੱਲ ਨਹੀਂ, 10 ਮਿੰਟ ਲੱਗਣੇ, ਉਧਰੋਂ ਵੀ ਹੋਵਾਂਗੇ।
ਆ ਜਾਓ ਉਧਰੋਂ ਵੀ ਤੇ ਆ ਜਾਇਓ, ਰਾਤ ਨਾ ਰਿਹੋ ਫਿਰ, ਮੈਂ ਉਹਨੂੰ ਦੱਸਤਾ ਵਾ ਸੁੱਖ ਨੂੰ।
ਨਹੀਂ ਨਹੀਂ, ਰਾਤ ਨਹੀਂ ਰਿਹਾ ਜਾਣਾ, ਸਰਨਾ ਹੀ ਨਹੀਂ ਰਾਤ ਰਹਿ ਕੇ। ਮੈਂ ਏਦਾਂ ਹੀ ਨਿਕਲ ਜਾਣਾ ਵਾ, ਤਿਆਰ ਤੇ ਹੋਇਆ ਹੀ ਆ।
ਚੱਲ ਕੋਈ ਨਹੀਂ, ਏਦਾਂ ਹੀ ਚੱਲ ਜਾ, ਕੋਈ ਗੱਲ ਨਹੀਂ। ਹੁਣ ਕਿੱਥੇ ਪੱਗ ਬੰਨ੍ਹਦਾ ਨੂੰ ਫੇਰ ਲੇਟ ਹੋ ਜਾਣਾ ਵਾ।
ਨਹੀਂ, ਪੱਗ ਨੂੰ ਫੇਰ ਅੱਧਾ ਘੰਟਾ ਲੱਗ ਜਾਣਾ।
ਹਾਂ, ਚੱਲ ਚੱਲ, ਜੋ ਵੀ ਤਿਆਰ ਹੋਈ ਗਈ ਹੋਣੀ ਮੇਰੇ ਹਿਸਾਬ ਨਾਲ, ਡਈ ਕੱਪੜੇ ਪ੍ਰੈਸ ਕਰਨ।
ਠੀਕ ਆ, ਤੇ ਕੋਈ ਪੈਸਾ ਧੇਲਾ ਦੇ ਦੇਣਾ ਸੀ।
ਪੈਸੇ ਉਹਨੂੰ ਮੈਂ ਦੇ ਤੇ ਰੁਪਈਆ 5000।
ਤੇ ਮੈਂ ਉਹਨੂੰ ਆਖਿਆ ਵੀ ਸ਼ਾਪਿੰਗ ਹੀ ਕਰ ਆਈ ਆਪਣੇ ਲਈ, ਥੋੜਾ ਬਹੁਤਾ ਸਮਾਨ ਸਮੂਨ
ਵੇਖ ਲੂ, ਚੱਲ ਜੇ ਕੋਈ ਲੈਣਾ ਵਾ ਤੇ ਲੈ ਆਊਗੀ।
ਆਹੋ, ਦੱਸਤਾ ਉਹਨੂੰ ਮੈਂ।
ਨਹੀਂ ਤੇ ਕੱਲ ਨੂੰ ਤੁਸੀਂ ਚੱਲ ਜਾਓ ਨਾਲ, ਆਪਾਂ ਉੱਧਰ ਜਾਣਾ ਪੈਲੀਆਂ ਵੱਲ ਤੇ ਤੁਸੀਂ ਹੋਇਓ ਨਾਲ ਤੇ ਅੱਡੇ ਚੋਂ ਲੈ ਆਇਓ।
ਉਹ ਘਰੋਂ ਨਿਕਲਿਆ ਕੱਲ ਕਣਕ ਵੱਢਣੀ ਆ ਤੇ ਫਿਰ ਮੈਂ ਵੀ ਰੋਟੀ ਰਾਟੀ ਬਣਾਉਣੀ ਆ।
ਇਹ ਵੀ ਗੱਲ ਹੈ।
ਤੇ ਮੈਂ ਉਹਨੂੰ ਆਖਿਆ ਕਿ ਤੂੰ ਆਪਣੀ ਪਸੰਦ ਦਾ ਜੋ ਲੈਣਾ, ਗਰਮੀਆਂ ਵਾਲੇ ਸੂਟ ਸਾਟ ਲੈ ਆ।
ਚੱਲ ਮੈਂ ਚਲੀ ਜਾਣਾ ਨਾਲ।
ਆਹੋ, ਕੋਈ ਨਹੀਂ, ਜੋ ਮੰਗੂਗੀ ਲੈ ਦਵੀਂ, ਐਵੇਂ ਨਾ ਉੱਥੇ ਉਹਨੂੰ ਖਿੱਚ ਖਿੱਚ ਕੇ ਨਾ ਪਈ ਜਾਵੀਂ।
ਨਹੀਂ ਨਹੀਂ, ਮੈਂ ਕਾਹਤੋਂ ਖਿੱਚ ਕੇ ਪੈਣਾ?
ਨਹੀਂ ਨਹੀਂ, ਬੰਦੇ ਕਰਦੇ ਹੁੰਦੇ ਕਾਹਲੀ ਵੀ ਛੇਤੀ ਚੱਲ, ਛੇਤੀ ਚੱਲ, ਤੇ ਜਨਾਨੀਆਂ ਨੂੰ ਹੁੰਦਾ ਆਹ ਵੀ ਚੀਜ਼ ਲੈ ਲਈਏ, ਉਹ ਵੀ ਲੈ ਲਈਏ।
ਉਹ ਨਹੀਂ ਭਾਬੀ, ਮੈਂ ਖਿੱਚ ਕੇ ਪੈਂਦਾ?
ਨਾਲੇ ਉਹਨੇ ਆਖਣਾ ਇਹਦਾ ਸੁਭਾਅ ਨਹੀਂ ਹੈ ਚੰਗਾ, ਫਿਰ ਜਦੋਂ ਖਿੱਚ ਖਿੱਚ ਕੇ ਪਈਏ, ਜਨਾਨੀਆਂ ਦੇ ਪੈਸੇ ਖਰਚਣ ਦਾ ਮਾਰਾ ਡਿਆ ਵਾ, ਤੇ ਤੂੰ ਜੋ ਮੰਗੂਗੀ ਨਾ ਉਹ ਲੈਣ ਦੇ।
ਜਦੋਂ ਪੈਸੇ ਤੁਸੀਂ ਉਧਰ ਫੜਾਤੇ ਆ ਸੁੱਖ ਨੂੰ ਤੇ ਫਿਰ ਮੇਰਾ ਤਾਂ ਕੋਈ ਲੇਖਾ ਦੇਖਾ ਹੈ ਨਹੀਂ ਵਿੱਚ।
ਆ ਉਹ ਤੇ ਗੱਲ ਹੈਗੀ ਆ, ਪਰ ਕਾਹਲੇ ਹੋ ਜਾਂਦੇ ਨਾ ਬੰਦੇ, ਮੈਂ ਤਾਂ ਤੈਨੂੰ ਸਮਝਾਉਣੀ ਵੀ ਥੋੜਾ ਹੁਣ ਧੀਰਾ ਰਵੀਂ ਹੁਣ ਥੋੜਾ, ਠੰਡ ਰੱਖੀਂ ਤੇ ਲੈ ਦੀਂ ਉਹਨੂੰ ਜੋ ਮੰਗੂਗੀ।
ਨਹੀਂ ਪੈਂਦਾ, ਕੋਈ ਗੱਲ। ਕੋਈ ਗੱਲ ਨਹੀਂ।
ਆ ਚੱਲ ਕੋਈ ਨਹੀਂ, ਜਾਓ ਫਿਰ, ਟਾਈਮ ਬੜਾ ਹੋ ਗਿਆ ਵਾ।
ਚਲੋ ਆ ਜਾਣਾ ਨੇ ਤਿਆਰ ਹੋ ਕੇ, ਨਹੀਂ ਤੇ ਮੈਂ ਵੇਖਾਂ।
ਆਹੋ, ਵੇਖ ਲੈ ਚੱਲ।
ਚਲੋ ਠੀਕ ਆ।
ਜਾ।
ਲੱਗ ਤੇ ਤੋਰੀਆਂ ਵੀ ਗਈਆਂ ਵਾ। ਮੈਂ ਨਾ ਵੇਖਣ ਹੀ ਡਈ ਸੀ ਅਜੇ।
ਮਾਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅਜੇ ਨਾ ਮੈਂ ਅੰਦਰੋਂ ਆਈ ਆ, ਮਾਮਾ ਤੇਰਾ ਗਿਆ ਸੀ ਸ਼ਹਿਰ ਨੂੰ।
ਅੱਛਾ, ਅੱਛਾ।
ਤੇ ਮੈਂ ਕਿਹਾ ਮੈਂ ਬਾਹਰ ਸਬਜ਼ੀ ਨੂੰ ਝਾਤੀ ਮਾਰ ਕੇ ਆਵਾਂ।
ਠੀਕ ਆ, ਵਾਹਵਾ ਸਬਜ਼ੀ ਲੈ ਲਈ।
ਸਤਿ ਸ਼੍ਰੀ ਅਕਾਲ। ਬਸ ਠੀਕ ਠਾਕ, ਵਧੀਆ, ਆਪਣੇ ਸੁਣਾਓ?
ਹਾਂਜੀ, ਠੀਕ।
ਚਲੋ ਆ ਜਾਓ, ਧੁੱਪ ਬੜੀ ਆ। ਮੈਂ ਤੇ ਆਪ ਨਾ, ਇਹ ਗਏ ਤੇ ਮੈਂ ਬਾਹਰ ਆਈ।
ਅੱਛਾ ਠੀਕ, ਮਾਮਾ ਜੀ ਬਾਜ਼ਾਰ ਗਏ ਆ?
ਹਾਂਜੀ ਗਏ, ਤੇ ਮੈਂ ਕਿਹਾ ਚੱਲ ਮੈਂ ਸਬਜ਼ੀ ਨੂੰ ਝਾਤੀ ਮਾਰ ਆਵਾਂ।
ਸ਼ੇਰੂ ਓਏ।
ਵੇਖ ਲਾ, ਪਛਾਣ ਲਿਆ ਈ ਤੈਨੂੰ।
ਹਾਂਜੀ।
ਬਿਲਕੁਲ ਨਹੀਂ ਭੌਂਕਿਆ। ਆ ਜਾਓ, ਇੱਥੇ ਹੀ ਆ ਜਾਓ ਅੰਦਰ ਹੀ। ਫਤਿਹ, ਦੀਦੀ ਆਈ ਪੁੱਤ।
ਫਤਿਹ ਬੈਠਾ ਵਾ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਆ ਜਾ ਇੱਧਰ, ਆ ਜਾ ਪ੍ਰਾਹੁਣੇ। ਹਾਂ, ਬੰਦ ਕਰੋ ਫੋਨ, ਦੀਦੀ ਲਾਗੇ ਬਹੁਤ ਗੱਲਾਂ ਕਰੋ।
ਫਤਿਹ, ਇੱਥੇ ਬਹਿ ਜਾ।
ਪ੍ਰਾਹੁਣੇ ਕੋਲੋਂ ਸੰਗਣ ਡਿਆ ਈ। ਆ ਜਾ, ਨਹੀਂ ਤੇ ਬਾਹਰ ਲੈ ਚੱਲਾਂ।
ਜਾਣਾ ਮੰਮਾ ਕੋਲ? ਜਾ, ਚੱਲ ਜਾ। ਨਾਨੀ ਕਿੱਥੇ ਮਾਮੀ ਜੀ?
ਉਹ ਗਏ ਈ ਮਾਸੀ ਜੀ ਦੇ ਕੋਲ।
ਅੱਛਾ, ਘਰ ਹੈ ਨਹੀਂ ਆ?
ਨਾ, ਘਰ ਹੈ ਨਹੀਂ, ਪਰ ਮੈਂ ਤੈਨੂੰ ਦੱਸਿਆ ਨਹੀਂ।
ਤੇ ਮਾਮਾ ਜੀ ਕਿੱਥੇ ਆ?
ਉਹ ਸ਼ਹਿਰ ਨੂੰ ਗਏ ਜੇ, ਆਉਂਦੇ ਹੁਣੇ ਹੀ ਆਉਂਦੇ ਆ। ਤੇ
ਮੈਂ ਤੁਹਾਨੂੰ ਫੋਨ ਕੀਤਾ ਤੇ ਮੈਨੂੰ ਫੋਨ ਤੇ ਵੀ ਨਹੀਂ ਨਾਨੀ ਮੈਨੂੰ ਦੱਸਿਆ।
ਮੈਂ ਦੱਸਿਆ ਨਹੀਂ, ਮੈਂ ਕਿਹਾ ਤੂੰ ਆਖਣਾ ਵਾ ਵੀ ਮੈਂ ਫੇਰ ਚੱਲ ਜੂ, ਨਾਨੀ ਆਉਂਦੀ ਆ। ਤੇ ਕੋਈ ਗੱਲ ਨਹੀਂ, ਉਹਨਾਂ ਨੇ ਆ ਜਾਣਾ ਵਾ, ਛੇਤੀ ਆ ਜਾਣਾ ਵਾ। ਆਂਦੀ ਸੀ ਮੈਂ ਮਾਸੀ ਦੇ ਮੁੰਡੇ ਵੱਡੇ ਨੂੰ ਆਂਦੀ ਸੀ, ਆਖੂੰਗੀ ਛੱਡ ਜਾ ਮੈਨੂੰ।
ਠੀਕ ਹੈ।
ਤੇ ਤੇਰਾ ਨਹੀਂ ਸੀ ਉਦੋਂ ਪਤਾ ਮੈਨੂੰ।
ਆ ਮੇਰਾ ਵੀ ਅਚਾਨਚੱਕ ਹੀ ਭਾਬੀ ਜੀ ਕਹਿੰਦੇ ਚੱਲ ਹੋ ਆਓ ਫਿਰ, ਮੁੜ ਕੇ ਕਹਿੰਦੇ ਵਾਢੀ ਪੈ ਜਾਣੀ ਹੈ, ਫਿਰ ਕੱਲ ਨੂੰ ਕੰਬਾਈਨ ਲੱਗਣੀ ਹੈ ਨਾ।
ਇਹ ਮੈਂ ਵੀ ਚਲੋ ਤੇ
ਆਪਾਂ ਇੱਥੇ ਬਾਜ਼ਾਰ ਕੰਮ ਹੀਗਾ ਕਰਦੀਆਂ।
ਤੇ ਉਹਦੇ ਕਰਕੇ ਇੱਕ ਤੇ ਉਹ ਵੀ ਕੰਮ ਕਰ ਜਾਣਾ ਤੇ ਨਾਲੇ ਇਧਰੋਂ ਆਪਾਂ ਆਖਿਆ ਹੋ ਜਾਂਦੇ।
ਹੋ ਜਾਂਦੇ ਆ।
ਮੈਨੂੰ ਵੀ ਇਹ ਹੀ ਵੀ ਨਵੇਂ ਸਮੇਂ ਕੁੜਮ ਨੇ ਸਾਡੇ ਤੇ ਤਿਆਰ ਹੋਈ ਆ ਤੇ ਫੇਰ ਅਗਲੇ ਆਖਣਗੇ ਕਿਉਂ ਫੋਨ ਆ ਗਿਆ ਮਨਾ ਹੈ, ਚੰਗੇ ਨੀ ਲੱਗੀਦਾ। ਤੇ ਬਹੁ ਪੁੱਤ ਦੀਦੀ ਕੋਲ ਤੂੰ, ਮੈਂ ਪਾਣੀ ਲਿਆਵਾਂ, ਹੈਂ।
ਆ ਜਾਓ ਪੁੱਤ, ਨਹੀਂ ਤੇ ਇੱਥੇ ਆ ਜਾਓ ਮੇਰੇ ਕੋਲ, ਆ ਜਾਓ।
ਪੁੱਤ ਚੱਲ ਜਾਓ ਭਾਜੀ, ਭਾਜੀ ਕੋਲ ਚੱਲ ਜਾਓ।
ਹਾਂਜੀ, ਕੀ ਹਾਲ ਆ? ਠੀਕ ਠਾਕ ਜੀ? ਚੱਲ ਬੈਠ ਜਾਓ ਇੱਥੇ।
ਕੀ ਗੱਲ ਪੁੱਤ, ਤੁਸੀਂ ਕਿੱਧਰ ਆ ਗਏ ਹੋ? ਕੀ ਉੱਥੇ?
ਦੀਦੀ, ਤੁਹਾਡੇ ਲਾਗੇ ਬੰਦਾ ਆ ਗਿਆ।
ਦੀਦੀ ਲਾਗੇ ਬੰਦਾ ਆ ਗਿਆ? ਕੌਣ? ਪੁੱਤ, ਉਹ ਬੰਦਾ ਨਹੀਂਗਾ। ਦੀਦੀ ਦਾ ਆਪਾਂ ਵਿਆਹ ਕਰਤਾ ਵਾ ਨਾ, ਤੇ ਉਹ ਭਾਜੀ ਨੇ, ਉਹ ਕੋਈ ਬੰਦਾ ਨਹੀਂਗਾ। ਕੀ ਗੱਲ, ਚੰਗਾ ਨਹੀਂ ਲੱਗਦਾ? ਹੋ ਏਦਾਂ ਨਾ ਆਖੀਂ, ਦੀਦੀ ਲਾਗੇ ਜਾ ਕੇ ਨਾ ਆਖੀਂ ਮੈਨੂੰ ਚੰਗਾ ਨਹੀਂ ਲੱਗਦਾ ਇਹ ਬੰਦਾ, ਠੀਕ ਆ? ਨਾਲੇ ਪੁੱਤ ਬੰਦਾ ਨਹੀਂ ਆਖੀਦਾ ਹੁੰਦਾ, ਉਹ ਤੇ ਭਾਜੀ ਨੇ। ਤੁਸੀਂ ਦੀਦੀ ਲਾਗੇ ਬਹੋ ਤੇ ਮੈਂ ਪਾਣੀ ਲੈ ਕੇ ਆਵਾਂ। ਕਿੰਨਾ ਚਿਰ ਹੋ ਗਿਆ ਪ੍ਰਾਹੁਣੇ ਆਇਆਂ ਨੂੰ, ਹਨਾ? ਤੇਰੀ ਦੀਦੀ ਆਈ ਨੂੰ ਕਿੰਨਾ ਚਿਰ ਹੋ ਗਿਆ। ਹੁਣ ਵੀ ਖੇਲੋ, ਦੀਦੀ ਚੁੱਕ ਕੇ ਖਿਡਾਉਂਦੇ ਹੁੰਦੇ ਨਾ, ਹੁਣ ਵੀ ਖੇਲੋ ਤੁਸੀਂ ਜਾ ਕੇ, ਜਾਓ। ਦੱਸ, ਇਹਨਾਂ ਨਿਆਣਿਆਂ ਦੀ ਵੀ ਨਾ ਮੱਤ ਹੀ ਮਾਰੀ ਆ, ਕਿਹੋ ਕਿਹੋ ਜਿਹੀਆਂ ਗੱਲਾਂ ਕਰਦੇ ਆ।
ਫਤਿਹ ਮੈਨੂੰ ਵੇਖ ਵੇਖ ਕੇ ਤੇ ਭੱਜਦਾ, ਸੰਗਣ ਡਿਆ ਈ। ਫਤਿਹ ਵੀਰ, ਆਜੋ। ਛੰਮਾਂ ਹੁੰਦੀਆਂ ਸੀ।
ਦੀਦੀ, ਆਹ ਕਿੱਥੋਂ ਚੂੜੀਆਂ ਲੈਂਦੀਆਂ?
ਇਹ ਚੂੜੀਆਂ? ਇਹ ਮੈਨੂੰ ਮੇਰੇ ਮਾਮੂ ਨੇ ਲੈ ਕੇ ਦਿੱਤੀਆਂ ਸੀ, ਤੇਰੇ ਪਾਪਾ ਨੇ।
ਠੀਕ ਹੈ।
ਠੀਕ ਹੈ। ਹਾਂਜੀ।
ਮੈਂ ਗੁੱਤ ਕੇ ਬੱਚੀ ਪਾਉਂਦਾ।
ਗੁੱਤ ਕੇ ਬੱਚੀ ਪਾਉਂਦਿਆ ਸੀ, ਪਛਾਣ ਹੋ ਗਈ ਹੁਣ ਮੇਰੀ?
ਮਾਮੀ।
ਲੈ ਬੇਟਾ ਪਾਣੀ ਸੁੱਖ।
ਲਿਆਓ ਮਾਮੀ ਜੀ। ਆ ਲਓ, ਇੱਥੋਂ ਪੀ ਲਓ ਮੇਰੇ ਕੋਲ।
ਕੋਈ ਉਹ ਦੀਦੀ ਕੋਲੋਂ ਪੀ ਲਓ।
ਠੀਕ ਹੈ ਬਸ।
ਕੀ ਗੱਲਾਂ ਕਰਦੇ ਹੋ ਦੀਦੀ ਨਾਲ?
ਨਿੱਕੀਆਂ ਨਿੱਕੀਆਂ ਗੱਲਾਂ ਕਰਨ ਡਏ ਮਾਮੀ ਜੀ, ਹੋਰ ਇਹਨੇ ਕੀ ਕਹਿਣਾ।
ਆਹੋ, ਇਹਦੇ ਕੋਲ ਕਿਹੜਾ ਭਲਾ ਹੈ।
ਇਹ ਤੇ ਬੜਾ ਵਿਛੜਿਆ ਹੁੰਦਾ ਵਾ।
ਉਹ ਤੇ ਹੈ ਹੀ ਆ, ਤੇ ਹੁਣ ਖੇਡਦਾ ਰਿਹਾ ਵਾ ਵਿਆਹ ਦੇ ਵਿੱਚ ਸੁੱਖ ਨਾਲ ਬਹੁਤ। ਸੁੱਖ, ਹੋਰ ਤੇ ਸਾਰੀਆਂ ਗੱਲਾਂ ਛੱਡ।
ਹਾਂਜੀ ਮਾਮੀ ਜੀ।
ਮੈਨੂੰ ਇਹ ਦੱਸ ਵੀ ਤੂੰ ਉੱਥੇ ਹੈਗੀ ਤੇ ਖੁਸ਼ ਆ ਨਾ?
ਹਾਂਜੀ, ਨਹੀਂ ਮਾਮੀ ਜੀ, ਬੜੇ ਵਧੀਆ, ਭਾਬੀ ਦਾ ਵੀ ਸੁਭਾਅ ਬਹੁਤ ਵਧੀਆ ਵਾ, ਇਹਨਾਂ ਦਾ ਵੀ ਸੁਭਾਅ ਬੜਾ ਵਧੀਆ ਵਾ, ਬਾਕੀ ਸਹਿਲ ਵੀ ਬਹੁਤ ਵਧੀਆ, ਸਾਰੇ ਬੜੇ ਵਧੀਆ ਵਾ, ਸਾਰਿਆਂ ਦਾ ਸੁਭਾਅ ਬਹੁਤ ਵਧੀਆ। ਮਿਲੇ ਸੀ ਤੁਸੀਂ ਭਾਬੀ ਉਹਨਾਂ ਨੂੰ?
ਮਿਲੇ ਤੇ ਹੈਗੇ ਆ, ਪਰ ਅਸੀਂ ਤੇ ਮਿਲੇ ਘੜੀ ਦੀ ਘੜੀ। ਹੁਣ ਤੈਨੂੰ ਗਈ ਨੂੰ 4 ਦਿਨ ਹੋ ਗਏ ਆ ਹਨਾ, ਤੇ ਫੇਰ ਵੀ ਨਾਨੀ ਤੇਰੀ ਨਾ ਤਾਂ ਫਿਕਰ ਕਰਦੀ ਸੀ।
ਨਹੀਂ, ਨਾਨੀ ਨੂੰ ਤੇ ਪਤਾ ਹੀ ਆ ਹੁਣ।
ਪਤਾ ਤਾਂ ਸਾਨੂੰ ਸਾਰਾ ਕੁਛ ਹੀ ਆ।
ਹਾਂਜੀ।
ਕਿਰਾਇਆ ਤੇ ਚਲੋ ਉਹਦਾ ਭਲਾ ਹੋਵੇ ਵਿਚਾਰੇ ਦਾ, ਤੇ ਚਲੋ ਤੈਨੂੰ ਲੈ ਆਇਆ ਤੇ ਇੱਧਰ ਹੋ ਗਿਆ ਵਾ, ਨਹੀਂ ਤੇ ਤੂੰ ਤੇ ਖਰੇ ਧੀਏ ਕਿੱਥੇ ਧੱਕੇ ਖਾਣੇ ਸੀ ਤੇ ਕਿੱਥੇ ਨਹੀਂ। ਨਸ਼ਈ ਬੰਦਾ ਸੀ, ਨਸ਼ਈਆਂ ਦਾ ਕੀ ਹੁੰਦਾ? ਇੱਕ ਤੇ ਉਹ ਗੱਲ ਆਪਣੀ ਜਵਾਨੀ ਰੋੜ ਜਾਂਦੇ ਨੇ ਤੇ ਦੂਜਿਆਂ ਨੂੰ ਉਹ ਫਾਹ ਚ ਪਾ ਦਿੰਦੇ ਨੇ।
ਸਹੀ ਗੱਲ ਆ ਭਾਬੀ ਜੀ।
ਅੱਧ ਵਿਚਾਲੇ ਛੱਡ ਜਾਂਦੇ ਆ, ਨਾ ਉਹ ਗੱਲ ਵੀ ਕਿਸੇ ਬੰਨੇ ਜਾਣ ਜੋਗੀਆਂ ਮੁੜ ਕੇ, ਨਾ ਕੁਛ। ਤੇ ਚੰਗੇ
ਨਾ ਬੰਦਾ ਗਾਂਹ ਜੋਗਾ ਤੇ ਨਾ ਪਿਛਾਂਹ ਜੋਗਾ।
ਹਾਂ, ਚੰਗੇ ਟਾਈਮ ਤੇ ਫੇਰ ਵੀ ਬਚ ਗਈ ਆ, ਪਰ ਉਹ ਫਿਕਰ ਕਰਦੀ ਸੀ, ਆਂਦੀ ਸੀ ਫੇਰ ਵੀ ਚੱਲ ਪਤਾ ਲੱਗੇ, ਕੁੜੀ ਆਵੇ ਤੇ ਪਤਾ ਲੱਗੇ ਕਿੱਦਾਂ ਦੇ ਤੇ ਕਿੱਦਾਂ ਦੇ ਨਹੀਂ, ਹਨਾ ਹੁੰਦਾ ਹੀ ਆ।
ਹਾਂਜੀ। ਨਹੀਂ, ਆਹੋ ਇਹ ਤੇ ਹੁੰਦਾ ਹੀ ਨਹੀਂ, ਇਹ ਤੇ ਬੜੇ ਵਧੀਆ ਵਾ ਹੁਣ।
ਜਦੋਂ ਸਿਰ ਚੁੱਕ ਕੇ ਕੀਤਾ ਵਾ, ਇੱਥੇ ਤੈਨੂੰ ਲੈ ਆਏ, ਲਿਆ ਕੇ ਸਿਰ ਚੁੱਕ ਕੇ ਕੀਤਾ, ਤੇ ਮਾਂ ਤੇਰੀ ਦਾ ਤੇ ਪਤਾ ਹੀ ਜੋ ਉਹਦੇ ਹਾਲ ਆ।
ਮਾਂ ਉਹ ਤੇ ਮੇਰੀ ਤੇ ਮਰ ਗਈ, ਉਹ ਮੇਰੀ ਕਾਹਦੀ, ਮੈਂ ਤੇ ਉਹਨੂੰ ਆਪਣੀ ਬਣਾਇਆ ਹੈ ਭਾਬੀ, ਉਹ ਤੇ ਮਾਮੀ ਜੀ ਉਹ ਤੇ ਨਾ ਮੇਰੀ ਬਣੀ, ਪਰ ਉਹ ਜਿਹੜੀ ਬਗਾਨੀ ਭਾਬੀ ਸੀ ਉਹ ਮੇਰੀ ਬਣ ਗਈ।
ਉਹ ਤੇਰੀ ਬਣ ਗਈ, ਉਹ ਤੇ ਤੈਨੂੰ ਆਨੀ ਆ ਵੀ ਮਾਂ ਤੇ ਪੁੱਤ ਮੈਂ ਆਖ ਲਿਆ ਤਾਂ ਉਹ ਗੱਲ ਬਾਹਰ ਵਾਲੇ ਆ, ਮਾਂ ਤੇ ਤੇਰੀ ਵੱਜਦੀ ਆ ਨਾ ਵੀ ਤੇਰੀ ਮਾਂ ਹੁਣ ਤੇਰੇ ਨਾਲ ਜਿੰਨਾ ਜ਼ੁਲਮ ਤੇ ਅਤਿਆਚਾਰ ਕਰਦੀ ਰਹੀ ਆ, ਸਾਰਾ ਕੁਝ ਹੁੰਦਾ ਰਿਹਾ ਹੈ, ਉਹ ਬਾਹਰ ਘੱਟ ਪਤਾ ਵਾ। ਸਾਰੇ ਆਂਦੇ ਸਾਂਭਿਆ, ਨਿੱਕੀ ਜੀ ਨੂੰ ਸਾਂਭਿਆ, ਪਾਲਿਆ।
ਮੈਨੂੰ ਤੇ ਉਦੋਂ
ਆਹ ਚੀਜ਼ਾਂ ਜਿਹੜੀਆਂ ਨੇ, ਆਹ ਚੀਜ਼ਾਂ ਕਰਕੇ ਕਿਸੇ ਦੇ ਸਾਹਮਣੇ ਗੱਲ ਨਹੀਂ ਆਉਂਦੀ।
ਹਾਂਜੀ, ਨਹੀਂ ਉਦੋਂ ਵੀ ਜਦੋਂ ਤੁਸੀਂ ਤੇ ਮਾਮਾ ਜੀ ਗਏ ਸੀ, ਤੁਹਾਨੂੰ ਵੇਖ ਕੇ ਅੰਦਰ ਵੜ ਗਈ, ਤੁਸੀਂ ਤਾਂ ਉਹ ਤੋਂ ਬਾਅਦ ਗਏ ਨਹੀਂ, ਮਿਲਣ ਨਹੀਂ ਦਿੱਤਾ ਸੀ ਤੁਹਾਨੂੰ ਤੇ ਉਦੋਂ ਮੇਰੇ ਨਾਲ ਵੀ।
ਤੇ ਕੀ ਕਰੇ ਬੰਦਾ, ਤਾਂ ਹੀ ਤਾਂ ਸਾਨੂੰ ਉਹ ਗੱਲ ਵੀ ਤੇਰੀਆਂ ਗੱਲਾਂ ਦਾ ਘੱਟ ਪਤਾ ਲੱਗਦਾ ਸੀ।
ਨਾਨੀ ਨੇ ਜਦੋਂ ਆਉਣਾ ਉਹਨੇ ਮੈਨੂੰ ਪਹਿਲਾਂ ਹੀ ਡਰਾ ਦੇਣਾ ਵੀ ਜੇ ਨਾਨੀ ਦੇ ਸਾਹਮਣੇ ਕੋਈ ਗੱਲਬਾਤ ਕੱਢੀ ਜਾਂ ਨਾਨੀ ਨੂੰ ਦੱਸਿਆ ਤੇ ਮੈਂ ਜਾਨੋਂ ਮਾਰ ਦੇਣਾ। ਨਾਨੀ ਨੂੰ ਵੀ ਮੈਂ ਕੀ ਦੱਸਣਾ ਸੀ।
ਡਰਾ ਪੁੱਤ ਜਿੰਨਾ ਮਰਜ਼ੀ ਦਿੰਦੀ ਸੀ, ਪਰ ਨਾਨੀ ਨੂੰ ਵੀ ਧੁੱਪੇ ਧੌਲੇ ਨਹੀਂ ਆਏ ਸੀ।
ਪਤਾ ਤੇ ਹੈਗਾ ਹੀ ਨਾਨੀ ਨੂੰ ਵੀ ਸਾਰਾ ਕੁਝ।
ਨਾਨੀ ਵੀ ਸਭ ਕੁਝ ਜਾਣਦੀ ਸੀ, ਨਾਨੀ ਨੂੰ ਕੀ ਨਹੀਂ ਪਤਾ, ਸਿਰਫ ਇੱਕ ਨਾਨੀ ਗੱਲ ਨਹੀਂ ਕਰ ਸਕਦੀ। ਆਹ ਤੇ ਤੂੰ ਸ਼ੁਕਰ ਕਰ ਵੀ ਰਲ ਮਿਲ ਕੇ ਆਹ ਕਹਾਣੀ ਬਣ ਗਈ ਤੇ ਚੱਲ ਤੇਰਾ ਵਿਆਹ ਇੱਥੇ ਹੋ ਗਿਆ, ਨਹੀਂ ਤੇ ਪਤਾ ਨਹੀਂ ਪੁੱਤ ਤੇਰਾ ਬਣਨਾ ਕੀ, ਜੇ ਤੂੰ ਪਿੱਛੇ ਦੁੱਖ ਭੋਗਿਆ ਗਾੜੀ ਕਿੰਨਾ ਕੁ ਭੋਗਣਾ ਸੀ।
ਹਾਂਜੀ। ਗਾੜੀ ਉਤੋਂ ਵੱਧ ਹੀ ਕਿ ਮਾਮੀ ਜੀ, ਹੋਰ ਕੀ।
ਹੋਰ ਕੀ, ਮੈਂ ਤੇ ਤੇਰੇ ਮਾਮੇ ਨੂੰ ਉਡੀਕਣ ਡਈ ਆ ਵੀ ਚੱਲ ਆ ਜੇ, ਕਿੰਨਾ ਹੀ ਟਾਈਮ ਲਾਤਾ ਉਹਨਾਂ ਨੇ।
ਮਾਮਾ ਜੀ ਬਾਜ਼ਾਰ ਕੀ ਕਰਨ ਚੱਲ ਗਏ ਆ?
ਏਦਾਂ ਹੀ ਤੈਨੂੰ ਪਤਾ ਥੋੜੇ ਥੋੜੇ ਘਰ ਦੇ ਪੁੱਤ ਕੰਮ ਹੁੰਦੇ ਆ। ਇੱਕ ਮੇਰਾ ਗਲਾ ਖਰਾਬ ਹੋਇਆ ਏ, ਕਿੰਨੇ ਦਿਨਾਂ ਦੀ ਇਨਫੈਕਸ਼ਨ ਹੋਈ ਆ।
ਹਾਂਜੀ। ਵਿਆਹ 'ਚ ਵੀ ਤੁਹਾਡਾ ਏਦਾਂ ਹੀ ਕਿ ਉਦੋਂ ਦਾ ਹੀ?
ਇਹੋ ਹੀ ਹਾਲ, ਵਿਆਹ 'ਚ ਤੇ ਜ਼ਿਆਦਾ ਇਨਫੈਕਸ਼ਨ ਬਣ ਗਈ ਭੱਜ ਦੌੜ ਦੇ ਵਿੱਚ, ਤੇ ਹੁਣ ਫੇਰ ਦਵਾਈ ਮੁੱਕੀ ਤੇ ਆਂਦੇ ਦਵਾਈ ਲੈ ਆਵਾਂ।
ਹਾਂ, ਠੀਕ ਠੀਕ ਹੈ।
ਟੈਸਟ ਫੇਰ ਹੋਣਾ ਸੀ ਤੇ ਆਂਦੇ ਹੋਰ ਅਜੇ 4 ਦਿਨਾਂ ਦੀ ਦਵਾਈ ਖਾ ਕੇ ਤੇ ਫੇਰ ਲੈ ਆ ਗਏ।
ਮਾਮਾ ਜੀ ਆਏ ਗਏ।
ਹਾਏ, ਇਹ ਕਿੱਥੇ ਧੁੱਪੇ ਤੁਹਾਡੇ ਗਾੜੀ ਪਹੁੰਚ ਗਿਆ?
ਇਹ ਗਲੀ 'ਚ ਤੁਰਿਆ ਫਿਰਦਾ ਉੱਥੇ ਕਿ ਲੈ ਆ ਗਈ ਸੋ।
ਨੋ, ਇਹ ਕਿਹੜੇ ਪਾਸੇ ਲੱਗੇ? ਮਾਮਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਦੱਸ
ਹੋਰ ਠੀਕ ਠਾਕ ਮਾਮਾ
ਹਾਂ,
ਪੁੱਤ, ਤੈਨੂੰ ਕਿੰਨੇ
ਜੀ?
ਠੀਕ ਠਾਕ, ਵਧੀਆ।
ਆਖਿਆ ਸੀ ਗਲੀ 'ਚ ਜਾ?
ਗਲੀ ਤੁਰਿਆ ਫਿਰਦਾ ਉੱਥੇ, ਮੈਂ ਗਾੜੀ ਨਾ ਆਉਂਦਾ ਤੇ ਤੁਰਿਆ ਗਾਂਹ ਤੁਰਿਆ ਦਾ ਉਧਰ ਪਰੇ ਨੂੰ।
ਸੁੱਖ ਨੂੰ ਜੱਫੀਆਂ ਪਾਈ ਜਾਂਦਾ।
ਧਿਆਨ ਤੁਰਿਆ ਹਾਂ।
ਚੱਲ ਬਹੁ, ਮੈਂ ਪਾਣੀ ਲਿਆਵਾਂ ਤੁਹਾਡੇ ਲਈ।
ਹੋਰ ਮਾਮਾ ਜੀ ਠੀਕ ਠਾਕ?
ਠੀਕ ਠਾਕ ਪੁੱਤ, ਤੂੰ ਸੁਣਾ ਕਿੱਦਾਂ?
ਹਾਂਜੀ ਵਧੀਆ ਮਾਮਾ ਜੀ।
ਠੀਕ ਠਾਕ ਆ? ਸਹੁਰਾ ਪਰਿਵਾਰ ਠੀਕ ਠਾਕ ਤੇਰਾ ਰਾਜੀ ਬਾਜੀ
ਹਾਂਜੀ। ਹਾਂਜੀ ਵਧੀਆ ਠੀਕ ਠਾਕ ਜੀ।
ਕਿੱਥੇ ਸੋ?
ਉਹ ਅੰਦਰ ਬੈਠੇ ਜੇ।
ਅੱਛਾ, ਅੰਦਰ ਬੈਠਾ।
ਹਾਂਜੀ। ਹਾਂ, ਆਪਾਂ ਫਿਰ ਮੈਂ ਕਿਹਾ ਮਾਮੀ ਨਾਲ ਗੱਲਾਂ ਬਾਤਾਂ ਮਾਰ ਲੈਂਦੇ ਆ, ਤੁਹਾਨੂੰ ਪਤਾ ਕਈ ਦੁੱਖ ਸੁੱਖ ਹੁੰਦੇ ਆ।
ਮਾਵਾਂ ਧੀਆਂ ਦੇ ਕਈ ਦੁੱਖ ਸੁੱਖ ਹੁੰਦੇ ਆ, ਕਰਨੇ।
ਹਾਂਜੀ, ਤੇ ਮੈਨੂੰ ਤੇ ਮਾਮੀ ਨੇ ਦੱਸਿਆ ਹੀ ਨਹੀਂ ਵੀ ਨਾਨੀ ਹੈ ਨਹੀਂ, ਜੇ ਪਤਾ ਹੁੰਦਾ ਤੇ ਮੈਂ ਕੱਲ ਨੂੰ ਆ ਜਾਣਾ ਸੀ।
ਉਹ ਮੰਮੀ ਇੱਥੇ ਹੀ ਚੰਗੇ ਭਲੇ ਬੈਠੇ ਬੈਠੇ ਆਂਦੇ ਵੀ ਚੱਲ ਮੈਂ ਇਹ ਉਧਰੋਂ ਮਾਸੀ ਦੇ ਲੁਹਾਵਾਂ, ਚੱਲ ਉੱਥੇ ਚੱਲ ਜੰਨੀ ਆ।
ਲਓ,
ਠੀਕ ਹੈ।
ਮੈਂ ਚੱਲ ਕੋਈ ਗੱਲ ਨਹੀਂ, ਚਲੋ ਉਧਰੋਂ ਹੋਇਆ ਜਾ ਕੇ।
ਪਾਣੀ ਫੜੋ।
ਚਲੋ ਕੋਈ ਗੱਲ ਨਹੀਂ, ਫਿਰ ਤੁਹਾਨੂੰ ਪਤਾ ਵਾਢੀ ਪੈ ਜਾਣੀ ਨਾ, ਤੇ ਕੱਲ ਨੂੰ ਆਪਾਂ ਵੀ ਕਣਕ ਉਧਰ ਵਢਾਉਣੀ ਲਾਉਣੀ ਕੰਬਾਈਨ ਤੇ ਆਂਦੇ।
ਤੁਹਾਂ ਰਾਤ ਨਹੀਂ ਰੁਕਣਾ?
ਨਹੀਂ ਨਹੀਂ ਮਾਮੀ ਜੀ, ਮੁੜ ਕੇ ਆ ਜਾਵਾਂਗੇ, ਕੋਈ ਗੱਲ ਨਹੀਂ ਫੇਰ।
ਜੀ, ਮੈਂ ਵੀ ਪਾਣੀ ਪੀਣਾ।
ਲਓ ਲਓ ਪੁੱਤ।
ਪੁੱਤ ਪੀ।
ਲਓ ਪੁੱਤ, ਪੀਓ ਪਾਣੀ।
ਤੇਰੀ ਰੀਸ ਨਾ ਹੁਣ ਮਾਮੀ ਮਾਮੀ।
ਆਹੋ।
ਹਾਂ।
ਰੀਸਾਂ ਬੜੀਆਂ ਕਰਦਾ। ਤੇ ਮੈਂ ਕਿਹਾ ਚੱਲ ਮੰਮੀ ਨੇ ਸ਼ਾਮਾਂ ਨੂੰ ਆ ਜਾਣਾ ਸੀ, ਆਂਦੀ ਸੀ ਮੈਂ ਆ ਜਾਣਾ।
ਨਹੀਂ ਕੋਈ ਗੱਲ ਨਹੀਂ, ਫੇਰ ਨਾਨੀ ਨੂੰ ਮੈਂ ਫੋਨ ਤੇ ਗੱਲ ਕਰ ਲੂੰਗੀ, ਫੇਰ ਆ ਜਾਵਾਂਗੇ ਕਿਸੇ ਦਿਨ।
ਕੋਈ ਗੱਲ ਨਹੀਂ ਆ, ਮੈਂ ਪ੍ਰਾਹੁਣੇ ਨੂੰ ਮਿਲਦਾ ਵਾਂ।
ਕੋਈ ਨਹੀਂ, ਮਿਲ ਲਓ, ਮਾਮਾ ਜੀ ਅੰਦਰ ਹੀ ਆ।
ਮੇਰੀ ਗੱਲ ਸੁਣ।
ਹਾਂਜੀ ਮਾਮੀ ਜੀ।
ਤੇ ਹੁਣ ਕਿਹੜਾ ਤੈਨੂੰ ਕੋਈ ਡਰ ਆ? ਅੱਗੇ ਤੇ ਤੇਰੀ ਮਾਂ ਦਾ ਸਾਨੂੰ ਡਰ ਹੁੰਦਾ ਸੀ।
ਆਹੋ ਉਹ ਤੇ ਹੈ, ਪਰ ਚਲੋ ਕੋਈ ਨਹੀਂ, ਫੇਰ ਹੁਣ ਮੈਂ ਦੱਸ ਕੇ ਨਹੀਂ ਨਾ ਆਈ ਭਾਬੀ ਜੀ ਉਹਨਾਂ ਨੂੰ।
ਤੇ ਆਪਾਂ ਏਦਾਂ ਕਰਾਂਗੇ ਹੁਣ।
ਹਾਂਜੀ।
ਤੇਰੇ ਮਾਮੇ ਨੂੰ ਤੇ ਤੇਰੀ ਨਾਨੀ ਨੂੰ ਘਲਾਉਂਗੀ।
ਕੋਈ ਨਹੀਂ।
ਨਾਲੇ ਤੇ ਤੈਨੂੰ ਮਿਲ ਆਉਣਗੇ ਤੇ ਨਾਲੇ ਤੈਨੂੰ ਚਾਰ ਦਿਨ ਲੈ ਆਉਣਗੇ। ਉਹ ਆਪਣੇ ਆਪ ਗੱਲਾਂ ਕਰ ਲੂਗੀ ਤੇਰੇ ਨਾਲ ਸਾਰੀਆਂ ਤੇ ਉਹਨੂੰ ਵੀ ਤਸੱਲੀ ਹੋ ਜਾਊਗੀ।
ਕੋਈ ਨਹੀਂ, ਏਦਾਂ ਕਰ ਲਿਓ ਕੋਈ।
ਮੇਰੀ ਗੱਲ ਸੁਣ।
ਹਾਂਜੀ ਮਾਮੀ ਜੀ।
ਵੀ ਤੂੰ ਘਰ ਜਾ ਕੇ ਨਾਂ ਨਹੀਂ ਲੈਣਾ ਵੀ ਮੈਂ ਰਹਿਣ ਜਾਣਾ।
ਠੀਕ, ਨਹੀਂ ਕੋਈ ਨਹੀਂ।
ਮਾਂ ਤੇਰੀ ਨੇ ਤੇ ਜੋ ਸਿਖਾਇਆ, ਪਰ ਫਿਰ ਵੀ ਤੂੰ ਬੜੀ ਸਿਆਣੀ ਉਸ ਚੀਜ਼ਾਂ ਦੇ ਮੁਤਾਬਕ, ਬਹੁਤ ਸਿਆਣੀ ਆ।
ਹਾਂਜੀ, ਕੋਈ ਨਹੀਂ।
ਫਿਰ ਵੀ ਉਹਨਾਂ ਸਾਹਮਣੇ ਨਾਂ ਨਹੀਂ ਲੈਣਾ, ਤੇਰੀ ਨਾਨੀ ਆਪ ਹੀ ਆਣ ਕੇ ਗੱਲ ਕਰੂ ਰਹਿਣ ਦੀ, ਤੇ ਪੁੱਤ ਫੇਰ ਹੀ ਗੱਲ ਕਰੀਦੀ ਹੁੰਦੀ, ਪਹਿਲਾਂ ਨਹੀਂ ਕਰੀਦੀ ਹੁੰਦੀ।
ਨਹੀਂ ਨਹੀਂ, ਨਹੀਂ ਕਰਦੀ ਮਾਮੀ ਜੀ, ਕੋਈ ਨਹੀਂ।
ਆਹੋ, ਤੇ ਚਲ ਆ ਚੱਲੀਏ।
ਕੋਈ ਨਹੀਂ, ਤੁਸੀਂ ਉਹਨਾਂ ਨੂੰ ਗੱਲਬਾਤ ਕਰ ਲੈਣ ਦਿਓ, ਇੱਥੇ ਮੈਂ ਬੈਠੀ ਜੀ।
ਨਾ ਪ੍ਰਾਹੁਣਾ ਇਕੱਲਾ ਹੀ ਬੈਠਾ ਹੈ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ, ਠੀਕ ਠਾਕ?
ਹੋਰ ਠੀਕ ਠਾਕ, ਵਧੀਆ?
ਹਾਂਜੀ, ਵਧੀਆ ਜੀ, ਵਧੀਆ, ਬੈਠੋ।
ਬਸ ਵਧੀਆ ਵਧੀਆ। ਹੋਰ ਤੂੰ ਸੁਣਾ ਕਿੱਦਾਂ?
ਹਾਂਜੀ, ਵਧੀਆ ਜੀ। ਹੋਰ ਸਿਹਤਾਂ ਕਿੱਦਾਂ?
ਘਰ ਪਰਿਵਾਰ ਸਭ ਰਾਜੀ ਬਾਜੀ ਆ?
ਹਾਂਜੀ, ਬਹੁਤ ਵਧੀਆ।
ਅੱਛਾ, ਫਸਲ ਬਾੜੀ?
ਤੁਸੀਂ ਦੱਸੋ ਕਿੱਦਾਂ? ਹਾਂ, ਬਸ ਹੋਰ ਦਿਹਾੜੀ ਆ ਤੇ ਕੰਬਾਈਨਾਂ ਤੁਹਾਨੂੰ ਪਤਾ ਮੀਂਹ ਪੈਣ ਕਰਕੇ ਤੇ ਰੁਕ ਗਿਆ ਕੰਮ ਥੋੜਾ ਜਿਹਾ।
ਅੱਛਾ ਅੱਛਾ ਅੱਛਾ, ਆਹੋ, ਮੀਂਹ ਵਾਹਵਾ ਹਨੇਰੀ ਨਾਲ ਕਿੱਦਾਂ ਕੱਲ ਰਿਹਾ ਫਿਰ?
ਕੰਮ ਤੇ ਬਾਅਦ ਚ ਹੀ ਬਚਾ ਹੀ ਆ ਉਦਾਂ।
ਹਾਂ, ਬਚਾ ਰਿਹਾ ਕੰਮ।
ਮੀਂਹ ਪੈ ਗਿਆ ਫੇਰ ਵੀ ਇੱਕ ਵਾਰੀ ਤੇ ਝੰਬ ਗਿਆ।
ਅੱਛਾ ਅੱਛਾ।
ਹਾਂ।
ਉਦਾਂ ਬੜਾ ਨੁਕਸਾਨ ਬਹੁਤ ਹੋਇਆ ਕਈਆਂ ਥਾਵਾਂ ਤੇ।
ਬਹੁਤ ਨੁਕਸਾਨ ਹੋਇਆ ਤੇ।
ਆਪਾਂ ਤੇ ਚਲੋ ਬਚਾ ਹੋ ਗਿਆ ਆਪਣਾ ਪਹਿਲਾਂ।
ਆ ਰਾਹ ਚ ਹਰਚੋਵਾਲ ਨੂੰ ਮੈਂ ਦੋ ਗੇੜੇ ਲਾਏ ਜੋ ਤੇ ਦੋ ਟਾਹਲੀਆਂ ਜੜ੍ਹੋਂ ਹੀ ਪੁੱਟ ਕੇ ਸੁੱਟੀਆਂ ਵਾਂ। ਬੜੀ ਤੇਜ਼ ਹਨੇਰੀ।
ਹਨੇਰ ਬਹੁਤ ਆਇਆ, ਬਹੁਤ ਜ਼ਿਆਦਾ ਹੀ ਤੇਜ਼ ਜਿਹਨੂੰ ਆਂਦੇ ਹਨੇਰ ਆਇਆ, ਬਹੁਤ ਜ਼ਿਆਦਾ ਹਨੇਰ ਆਇਆ।
ਨੁਕਸਾਨ
ਇੱਧਰ ਪਤਾ ਨਹੀਂ ਗੁਰਦਾਸਪੁਰ ਵਾਲੇ ਬੰਨੇ, ਉੱਧਰ ਵੀ ਕਿਤੇ ਉਹ ਬਹੁਤ ਨੁਕਸਾਨ ਹੋਇਆ।
ਹਾਂਜੀ।
ਮੁੰਡਾ ਮੁੰਡਾ ਵੀ ਇੱਕ ਅੱਧਾ ਮਰ ਗਿਆ ਕੋਈ ਉੱਥੇ।
ਬੈਠੋ, ਇੱਥੇ ਬਹਿ ਜਾਓ, ਆ ਜਾਓ।
ਆ ਜਾਓ, ਆ ਜਾਓ।
ਆ ਜਾਓ, ਇੱਥੇ ਬੈਠੋ, ਬੈਠ ਜਾਓ। ਹੋਰ ਕਿੱਦਾਂ ਕੰਮ ਕਾਰ?
ਬਸ ਵਧੀਆ ਵਧੀਆ ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ, ਬਸ ਠੀਕ ਠਾਕ ਚੱਲੀ ਜਾਂਦਾ, ਵਧੀਆ।
ਠੀਕ ਜੀ। ਹੁਣ ਜੇ ਆਪਾਂ ਫਸਲ ਵੱਲ ਹੋਏ ਨੇ ਤੇ ਫੇਰ ਆਇਆ ਨਹੀਂ ਜਾਣਾ।
ਹਾਂ।
ਇੱਥੇ ਕਾਦੀਆਂ ਵੀ ਕੰਮ ਸੀ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਨਾਲੇ ਉਹ ਕਰ ਲੂੰਗਾ ਮੈਂ ਤੇ ਨਾਲੇ ਹੋ ਆਉਂਦੇ ਉਧਰੋਂ ਮਾਮੇ
ਮੈਂ ਅੱਗੇ ਕਹਿਣ ਡਿਆ ਸੀ, ਆ ਮਾਮੀ ਤੇਰੀ ਨੂੰ ਕਾਫੀ ਦਿਨ ਹੋ ਗਏ ਆ, ਤੇ ਮੈਂ ਵੀ ਜਿਉਂ ਕੁੜੀ ਨੇ ਵਿਆਹ ਕੀਤਾ, ਬਾਅਦ ਚ ਮੁੜ ਕੇ ਨਾ ਕੁੜੀ ਆਈ ਆ, ਨਾ ਫੇਰਾ ਪਾਇਆ ਆਣ ਕੇ, ਨਾ ਮੁੜ ਕੇ ਕੁੜੀ ਬਾਅਦ ਚ ਮੁੜ ਕੇ ਆਈ ਨਹੀਂ ਆਪਣੇ ਘਰੇ।
ਇਹਨੇ ਤਾਂ ਮੈਨੂੰ ਦੋ ਤਿੰਨ ਵਾਰੀ ਕਹਿ ਤਾ ਵਾ।
ਹਾਂ ਹਾਂ।
ਏਦਾਂ ਹੀ ਟਾਈਮ ਹੀ ਨਹੀਂ ਫਿਰ ਹੁਣ ਇੱਧਰ ਦਾ।
ਨਹੀਂ, ਟਾਈਮ ਕੱਢਿਆ ਕਰੋ ਨਾ ਟਾਈਮ, ਇੱਧਰ ਮਾਮੇ ਘਰੇ ਆਉਣ ਨੂੰ ਟਾਈਮ ਨਹੀਂ ਕੱਢਣਾ ਤੇ ਹੋਰ ਕਦੋਂ ਨੂੰ ਕੱਢਣਾ ਦੱਸ।
ਨਹੀਂ ਨਹੀਂ, ਹੁਣ ਅੱਗੇ ਤੋਂ ਫਿਰ ਤੁਹਾਨੂੰ ਪਤਾ ਹੀ ਆ।
ਆਹ।
ਜਾਣ ਆਉਣ ਬਣਿਆ ਰਹਿਣਾ ਆਪਾਂ ਤੇ ਇਹਦਾ ਲਗਾ ਹੀ ਜ਼ਿਆਦਾ ਨਾਨੀ ਕਰਕੇ ਵੀ ਹੋਈਏ ਹੋਈਏ ਤੇ ਨਾਨੀ ਅੱਗੇ ਆਇਆ ਹੋਰ ਕਿਤੇ ਗਏ ਆ।
ਆਹ। ਉਹ ਮੰਮੀ ਵੀ ਬੈਠੀ ਬੈਠੀ ਇੱਕਦਮ ਆਂਦੀ ਚੱਲ ਮੈਂ ਘੁੰਮ ਫਿਰ ਆਵਾਂ ਜਾ ਕੇ ਤੇ ਆਪੇ ਛੱਡ ਜੂਗਾ ਮੈਨੂੰ।
ਹਾਂ। ਹਾਂਜੀ।
ਮੈਂ ਚੱਲ ਤੂੰ ਜਾਣਾ ਤੇ ਚੱਲ ਜਾ ਫਿਰ, ਚੱਲ ਕੋਈ ਗੱਲ ਨਹੀਂ। ਮੈਂ ਵੀ ਆਖਿਆ ਚੱਲ ਮੈਂ ਬਜ਼ੁਰਗ ਦਾ ਨਹੀਂ ਆਊਂਗਾ, ਆਊਂਗਾ ਜ਼ਰੂਰ ਆਊਂਗਾ।
ਕੋਈ ਨਹੀਂ, ਆਇਓ ਹੁਣ ਨਾਨੀ ਨੂੰ ਲੈ ਕੇ ਆਇਓ ਘਰ।
ਨਹੀਂ, ਬਜ਼ੁਰਗ ਦਾ ਮਨ ਹੁੰਦਾ ਕਿਸੇ ਨਹੀਂ ਘੁੰਮਣ ਫਿਰਨ ਦਾ, ਤੇ ਮੈਂ ਚੱਲ ਘੁੰਮ ਫਿਰ ਆਉਂਦੀ, ਚੱਲ ਕੋਈ ਗੱਲ ਨੀ।
ਹਾਂ। ਤੇ ਨਾ ਮਾਮੀ ਨੂੰ ਵੀ ਨਾਲ ਲੈ ਕੇ ਆਇਓ।
ਕੋਈ ਗੱਲ ਨਹੀਂ, ਲੈ ਆਊਂਗਾ, ਕੋਈ ਗੱਲ ਨਹੀਂ। ਚਾਹ ਪਾਣੀ ਪੀਤਾ ਪਰੋਣਿਆ?
ਹਾਂ। ਚਾਹ ਪਾਣੀ ਪੀ ਲਿਆ ਜੀ।
ਅੱਛਾ ਅੱਛਾ।
ਹਾਂ।
ਮੈਂ ਕਾਫੀ ਟਾਈਮ ਲੱਗ ਗਿਆ, ਮੈਂ ਵਿੱਚ ਤਾਂ ਗਿਆ ਸੀ ਸ਼ਹਿਰ।
ਹਾਂ।
ਉਹ ਮੈਂ ਤਾਂ ਪਹਿਲਾਂ ਚੱਲਿਆ ਸੀ ਤੇ ਮਾਮੀ ਤੇਰੀ ਉਹਨੇ ਤੈਨੂੰ ਆਂਦੀ ਹੁੰਦੀ, ਮੈਨੂੰ ਤਾਂ ਪਤਾ ਹੀ ਨਹੀਂ। ਮੈਂ ਤਿਆਰ ਤੁਰ ਹੋ ਕੇ ਤੇ ਆਪਾਂ ਚੱਲੇ ਸਟੇਸ਼ਨ ਪੇਸ਼ਨ ਹੋ ਗਏ।
ਅੱਛਾ। ਅੱਛਾ।
ਆਹ ਸੁਣਿਓ ਜੇ, ਬਾਹਰ ਆਇਓ, ਕੋਈ ਬਾਹਰ ਤੁਹਾਨੂੰ ਆ ਜਾਵੇ।
ਅੱਛਾ ਅੱਛਾ, ਮੈਂ ਬਹਿ ਪਰੋਣਿਆ, ਮੈਂ ਆਇਆ ਹੁਣੇ ਰੋਜ਼ਾ ਇੱਕ ਮਿੰਟ ਹੈ, ਮੈਂ ਆਇਆ ਕੋਈ।
ਚਲੋ ਹੋਵੋ ਤੁਸੀਂ। ਉਹ ਜੋਧਿਆ, ਕਿੱਦਾਂ ਫਿਰ? ਠੀਕ ਠਾਕ ਜੇ? ਠੀਕ ਆ। ਸਕੂਲੇ ਜਾਂਦੇ ਜੇ?
ਛੋਟੇ।
ਜਾਂਦੇ ਆ। ਕਿਹੜੀ ਕਲਾਸ ਚ ਪੜ੍ਹਦੇ ਜੇ ਤੁਸੀਂ?
ਇਤਨਾ ਚੁੰਮਾ।
ਇੰਟਰਨੈਸ਼ਨਲ ਸਕੂਲ ਪੜ੍ਹਦੇ ਜੇ? ਠੀਕ ਆ। ਕਿਹੜੀ ਕਲਾਸ ਚ?
ਉੱਚੀ ਚਾਚੀ।
ਦੂਜੀ ਕਲਾਸ ਚ, ਠੀਕ ਆ, ਵੈਰੀ ਗੁੱਡ।